ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਜੀ ਬਿਜਲੀ ਵਿਭਾਗ ਦੇ ਨਵੇਂ ਨਿਯਮ ਕੀ ਨੇ ਤੇ ਉਹ ਨਿਯਮ ਕਿਸ 'ਤੇ ਲਾਗੂ ਹੋਣਗੇ। ਦੋਸਤੋ, ਜੇ ਤੁਸੀਂ ਛੇ ਸੌ ਯੂਨਿਟ ਬਿਜਲੀ ਮਾਫ ਦੇ ਲਈ ਅਪਲਾਈ ਕਰਨਾ ਹੈ, ਯਾਨੀ ਕਿ ਛੇ ਸੌ ਯੂਨਿਟ ਬਿਜਲੀ ਦੇ ਲਈ ਫਾਇਦਾ ਚੱਕਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਨਿਯਮ ਜ਼ਰੂਰ ਮੰਨਣੇ ਪੈਣਗੇ, ਜਿਸ ਦੇ ਨਾਲ ਆਪਾਂ ਘਰ ਦੇ ਵਿੱਚ, ਇੱਕ ਹੀ ਘਰ ਦੇ ਵਿੱਚ ਦੋਸਤੋ ਦੋ ਮੀਟਰ ਲਗਵਾ ਸਕਦੇ ਨੇ ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਚੀਜ਼ ਦਾ ਫਾਇਦਾ ਲੈ ਸਕਦੇ ਹਾਂ। ਹਾਂਜੀ ਹਾਂ ਦੋਸਤੋ, ਪਹਿਲਾਂ ਸਾਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀ ਕਿ ਸਾਡਾ ਘਰ ਇੱਕੋ ਹੀ ਹੈ, ਪਰ ਆਪਾਂ ਜਿਹੜਾ ਪਰਿਵਾਰ ਹੈ ਸਾਡਾ ਉਹ ਵੱਖ-ਵੱਖ ਹੈ, ਤਾਂ ਉਸ ਵਿੱਚ ਅਸੀਂ ਦੋ ਮੀਟਰ ਕਿਵੇਂ ਲਵਾ ਸਕਦੇ ਹਾਂ? ਕਿਉਂਕਿ ਦੋਸਤੋ, ਹੁੰਦਾ ਦਰਅਸਲ ਇਹ ਹੈ ਕਿ ਕਈ ਪਰਿਵਾਰਾਂ ਦਾ ਜਿਹੜਾ ਘਰ ਇੱਕੋ ਹੀ ਹੁੰਦਾ, ਪਰ ਉਹਦੇ ਵਿੱਚ ਦੋਸਤੋ ਵੱਖ-ਵੱਖ ਰਹਿਣ ਲੱਗ ਜਾਂਦੇ ਨੇ, ਅਤੇ ਜਿਸ ਦੇ ਕਾਰਨ ਦੋਸਤੋ ਜਿਹੜਾ ਬਿਜਲੀ ਵਿਭਾਗ ਵੱਲੋਂ ਜਿਹੜਾ ਮੀਟਰ ਲਗਵਾਇਆ ਜਾਂਦਾ ਉਹ ਇੱਕ ਪਰਿਵਾਰ ਦੇ ਵਿੱਚ ਇੱਕ ਹੀ ਲਗਾਇਆ ਜਾਂਦਾ ਹੈ। ਤਾਂ ਦੋਸਤੋ, ਹੁਣ ਪਰਿਵਾਰ ਵਾਲਿਆਂ ਨੂੰ ਦਿੱਕਤ ਇਹ ਹੁੰਦੀ ਹੈ ਕਿ ਦੋਸਤੋ ਜਦੋਂ ਉਹ ਮੀਟਰ ਫੂਕਦੇ ਨੇ, ਠੀਕ ਹੈ ਜੀ, ਯਾਨੀ ਕਿ ਬਿਜਲੀ ਫੂਕਦੇ ਨੇ, ਤਾਂ ਦੋਸਤੋ ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਹੈ, ਠੀਕ ਹੈ ਜੀ, ਉਹ ਤਾਂ ਫੂਕ ਲੈਂਦੇ ਨੇ, ਪਰ ਉਸ ਤੋਂ ਬਾਅਦ ਦੋਸਤੋ ਜਦੋਂ ਬਿੱਲ ਆਉਂਦਾ ਹੈ ਬਾਅਦ 'ਚ, ਫਿਰ ਉਹਨਾਂ 'ਚ ਤੂੰ ਤੂੰ ਮੈਂ ਮੈਂ ਹੁੰਦੀ ਹੈ ਕਿ ਜਿਹੜਾ ਤੂੰ ਫੂਕਿਆ ਸੀ ਜ਼ਿਆਦਾ ਅਤੇ ਮੈਂ ਘੱਟ ਫੂਕਿਆ ਸੀ। ਇਸ ਤਰੀਕੇ ਨਾਲ ਦੋਸਤੋ ਹੋਰ ਵੀ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਅਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਬਿਜਲੀ ਵਿਭਾਗ ਦੇ ਉਹ ਕਿਹੜੇ ਨਿਯਮ ਨੇ ਜਿਸ ਨੂੰ ਜਾਣ ਕੇ ਆਪਾਂ ਇੱਕ ਘਰ ਦੇ ਵਿੱਚ ਦੋ ਮੀਟਰ ਲਗਵਾ ਸਕਦੇ ਹਾਂ, ਤਾਂ ਜੋ ਆਪਾਂ ਵੀ ਸਰਕਾਰ ਦੀਆਂ ਛੇ ਸੌ ਯੂਨਿਟ ਬਿਜਲੀ ਮਾਫ ਹੈ ਜਿਹੜਾ ਉਸ ਦਾ ਫਾਇਦਾ ਲੈ ਸਕੀਏ ਅਤੇ ਆਪਣੇ ਪਰਿਵਾਰ ਦੇ ਉੱਤੇ ਬਹੁਤਾ ਜਿਹੜਾ ਬੋਝ ਨਾ ਪਵੇ ਪੈਸਿਆਂ ਦੇ ਵੱਲੋਂ। ਤਾਂ ਜਿਹੜੇ ਪੰਜਾਬ ਸਰਕਾਰ ਬਾਰ-ਬਾਰ ਕਹਿੰਦੀ ਹੈ ਕਿ ਅਸੀਂ ਤਿੰਨ ਸੌ ਯੂਨਿਟ ਮਹੀਨੇ ਦੀ ਅਤੇ ਛੇ ਸੌ ਯੂਨਿਟ ਮਾਫ ਕੀਤੀ ਅਤੇ ਦੋ ਮਹੀਨਿਆਂ ਦੀ ਅਤੇ ਜ਼ੀਰੋ ਬਿੱਲ ਲੋਕਾਂ ਦਾ ਆ ਰਿਹਾ, ਅਤੇ ਉਸ ਤਰੀਕੇ ਦੇ ਨਾਲ ਜ਼ੀਰੋ ਬਿੱਲ ਦਾ ਆਪਾਂ ਵੀ ਲਾਭ ਲੈ ਲਈਏ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਕੋਈ ਤੁਹਾਡੇ ਜਾਣ ਪਛਾਣ ਦਾ ਇਹੋ ਜਿਹਾ ਬੰਦਾ ਹੈ ਜਿਹੜੇ ਕਿ ਇੱਕ ਘਰ ਦੇ ਵਿੱਚ ਦੋ ਜਾਂ ਤਿੰਨ ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰਿਓ, ਤਾਂ ਜੋ ਉਹ ਵੀ ਇਹ ਜਾਣ ਕੇ ਵੀਡੀਓ ਦੇਖ ਕੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੀ ਚੀਜ਼ਾਂ ਜ਼ਰੂਰੀ ਨੇ ਇੱਕ ਘਰ ਦੇ ਵਿੱਚ ਦੋ ਮੀਟਰ ਲਗਵਾਉਣ ਦੇ ਲਈ। ਤਾਂ ਦੋਸਤੋ, ਫਿਰ ਦੁਬਾਰਾ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਬੈਲ ਆਈਕਨ ਦੇ ਬਟਨ ਜ਼ਰੂਰ ਨੱਪ ਲਿਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ, ਕੀ ਕਹਿ ਰਹੇ ਨੇ ਬਿਜਲੀ ਵਿਭਾਗ ਦੇ ਇਹ ਨਿਯਮ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਛੇ ਸੌ ਯੂਨਿਟ ਬਿਜਲੀ ਮਾਫ ਦੀ, ਠੀਕ ਹੈ ਜੀ। ਛੇ ਸੌ ਯੂਨਿਟ ਬਿਜਲੀ ਮਾਫ ਕਿਸ ਨੂੰ ਮਿਲ ਰਹੀ ਹੈ? ਉਹ ਮਿਲ ਰਹੀ ਹੈ ਦੋਸਤੋ ਇੱਕ ਪਰਿਵਾਰ ਨੂੰ, ਠੀਕ ਹੈ ਜੀ। ਤਿੰਨ ਸੌ ਯੂਨਿਟ ਹੈ ਜਿਹੜੀ ਇੱਕ ਮਹੀਨੇ ਦੀ ਮਿਲਦੀ ਹੈ, ਠੀਕ ਹੈ ਜੀ। ਤਾਂ ਦੋਸਤੋ ਤਿੰਨ ਸੌ ਦੂਸਰੇ ਮਹੀਨੇ ਦੀ ਮਿਲ ਕੇ ਛੇ ਸੌ ਹੋ ਗਏ ਅਤੇ ਦੋ ਮਹੀਨਿਆਂ ਦਾ ਇਕੱਠਾ ਦਾ ਬਿੱਲ ਜਨਰੇਟ ਹੁੰਦਾ ਹੈ। ਜੇ ਛੇ ਸੌ ਤੋਂ ਜ਼ਿਆਦਾ ਦੋਸਤੋ ਕੋਈ ਵੀ ਪਰਿਵਾਰ ਇਹ ਬਿਜਲੀ ਯੂਨਿਟ ਦਾ ਦੀ ਖਪਤ ਕਰਦਾ ਹੈ, ਤਾਂ ਉਸ ਨੂੰ ਕੀ ਹੁੰਦਾ ਹੈ ਕਿ ਉਸ ਨੂੰ ਸਾਰਾ ਹੀ ਬਿੱਲ ਦੇਣਾ ਪੈਂਦਾ ਹੈ।
ਤਾਂ ਅੱਜ ਆਪਾਂ ਗੱਲ ਕਰਾਂਗੇ ਦੋਸਤੋ ਉਹ ਪਰਿਵਾਰ ਜਿਨ੍ਹਾਂ ਦੀ ਇੱਕ ਘਰ ਦੇ ਵਿੱਚ ਦੋਸਤੋ ਦੋ ਪਰਿਵਾਰ ਰਹਿੰਦੇ ਨੇ, ਯਾਨੀ ਕਿ ਇੱਕ ਬਿਲਡਿੰਗ ਦੇ ਵਿੱਚ ਦੋ ਪਰਿਵਾਰ ਰਹਿੰਦੇ ਨੇ, ਠੀਕ ਹੈ ਜੀ, ਪਰ ਮੀਟਰ ਉਹਨਾਂ ਦੇ ਪਹਿਲਾਂ ਤੋਂ ਹੀ ਨਾਂ 'ਤੇ ਲੱਗਾ ਹੋਇਆ ਕਿ ਜਿਹੜਾ ਹੁਣ ਦੁਬਾਰਾ ਨਹੀਂ ਲੱਗ ਰਿਹਾ। ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਤਾਂ ਜੋ ਉਹ ਵੀ ਆਪਣਾ ਵੱਖ-ਵੱਖ ਮੀਟਰ ਲਗਵਾ ਸਕਦੇ ਹਨ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਘਰ ਦੇ ਵਿੱਚ ਦੋ ਮੀਟਰ ਲਗਵਾਉਣ ਦੀ ਕੰਡੀਸ਼ਨ ਸਭ ਤੋਂ ਪਹਿਲਾਂ ਕੀ ਹੋਵੇ। ਤਾਂ ਦੋਸਤੋ, ਇੱਕ ਘਰ ਦੇ ਵਿੱਚ ਦੋ ਮੀਟਰ ਲਗਵਾਉਣ ਦੀ ਸਭ ਤੋਂ ਪਹਿਲਾਂ ਕੰਡੀਸ਼ਨ ਇਹ ਹੋਣੀ ਚਾਹੀਦੀ ਹੈ ਕਿ ਉਹ ਪਰਿਵਾਰ, ਠੀਕ ਹੈ ਜੀ, ਪਰਿਵਾਰ ਅਸਲ ਦੇ ਵਿੱਚ ਹੀ ਉਹ ਵੱਖ-ਵੱਖ ਰਹਿੰਦਾ ਹੋਵੇ, ਠੀਕ ਹੈ ਜੀ। ਇਹ ਨਾ ਹੋਵੇ ਕਿ ਮੀਟਰ ਲਗਵਾਉਣ ਦੇ ਲਈ ਹੀ ਉਹ ਜਿਹੜਾ ਕਿ ਵੱਖ ਵੱਖ ਹੋਣ ਦਾ ਜਿਹੜਾ ਨਾਟਕ ਕਰਦਾ ਹੋਵੇ, ਕਿਉਂਕਿ ਦੋਸਤੋ ਛੇ ਸੌ ਯੂਨਿਟ ਉਸ ਨੂੰ ਹੀ ਮਿਲੇਗੀ ਜਿਹੜਾ ਕਿ ਇੱਕ ਸਿੰਗਲ ਪਰਿਵਾਰ ਹੋਏਗਾ। ਇਸੇ ਕਰਕੇ ਲੋਕ ਕਈ ਆਪਣਾ ਨਾਟਕ ਵੀ ਕਰਦੇ ਨੇ ਕਿ ਅਸੀਂ ਦੋ ਪਰਿਵਾਰ ਰਹਿ ਰਹੇ ਨੇ, ਠੀਕ ਹੈ ਜੀ। ਦੂਸਰੀ ਕੰਡੀਸ਼ਨ ਇਹ ਹੈ ਕਿ ਜੇ ਉਹ ਪਰਿਵਾਰ ਹੈ ਜਿਹੜਾ, ਠੀਕ ਹੈ ਜੀ, ਉਹ ਪਰਿਵਾਰ ਵੱਖ-ਵੱਖ ਰਹਿ ਰਿਹਾ ਹੈ, ਠੀਕ ਹੈ ਜੀ, ਉਸਦਾ ਕੋਈ ਸਬੂਤ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਉਸਦਾ ਕੋਈ ਸਬੂਤ ਹੋਣਾ ਚਾਹੀਦਾ ਕਿ ਉਹ ਪਰਿਵਾਰ ਵੱਖ-ਵੱਖ ਰਹਿਣ ਰਿਹਾ ਹੈ ਪਰਿਵਾਰ ਦੇ ਵਿੱਚ ਹੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਉਸ ਪ੍ਰੂਫ ਦੀ ਗੱਲ ਕਰਾਂਗੇ ਕਿ ਜਿਹੜਾ ਪ੍ਰੂਫ ਲੱਗਣਾ ਹੈ, ਠੀਕ ਹੈ ਜੀ, ਕਿਹੜਾ ਪ੍ਰੂਫ ਹੋਣੇ ਚਾਹੀਦੇ ਜਿਹੜੇ ਕਿ ਆਪਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖਣੇ ਚਾਹੀਦੇ ਨੇ ਤਾਂ ਹੀ ਜੋ ਆਪਣਾ ਮੀਟਰ ਵੱਖ ਲੱਗ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇ ਇੱਕ ਪਰਿਵਾਰ ਹੈ, ਠੀਕ ਹੈ ਜੀ, ਉਸ ਦੇ ਵਿੱਚ ਦੋ ਪਰਿਵਾਰ ਰਹਿ ਰਹੇ ਨੇ, ਇੱਕ ਘਰ ਹੈ ਉਸ ਦੇ ਵਿੱਚ ਦੋ ਪਰਿਵਾਰ ਰਹਿ ਰਹੇ ਨੇ, ਅਤੇ ਉਸ ਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਤੁਹਾਡਾ ਜਿਹੜਾ ਹੈ, ਠੀਕ ਹੈ ਜੀ, ਰਸੋਈ ਖਰਚਾ ਹੈ ਜਿਹੜਾ ਅਲੱਗ ਤੋਂ ਹੋਣਾ ਚਾਹੀਦਾ ਹੈ। ਰਸੋਈ ਖਰਚਾ, ਰਸੋਈ ਇਹ ਤੁਹਾਡਾ ਅਲੱਗ ਤੋਂ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਰਸੋਈ ਜਿਹੜੀ ਕਿ ਬਿਲਡਿੰਗ ਦੇ ਵਿੱਚ ਇੱਕੋ ਹੀ ਹੈ, ਉਹੀ ਤੁਸੀਂ ਦੋਵੇਂ ਬਾਰ-ਬਾਰ ਵਰਤਦੇ ਹੋ ਨਾ। ਇਹ ਗੱਲ ਜਿਹੜੀ ਕੀ ਹੈ P S P C L ਨੂੰ ਮਨਜ਼ੂਰ ਨਹੀਂ ਹੈ। ਤੁਹਾਡੀਆਂ ਦੋ ਰਸੋਈਆਂ ਹੋਣੀਆਂ ਚਾਹੀਦੀਆਂ ਨੇ ਜਿਸ ਦੇ ਕਾਰਨ ਤੁਹਾਡਾ ਮੀਟਰ ਲੱਗ ਸਕਦਾ ਹੈ, ਠੀਕ ਹੈ ਜੀ। ਕਿਉਂਕਿ ਦੋਸਤੋ, ਦੋ ਰਸੋਈਆਂ ਹੋਣਗੀਆਂ ਅਤੇ ਮੀਟਰ ਵਿਭਾਗ ਦੇ ਜਦੋਂ ਮੀਟਰ ਲਗਵਾਉਣ ਵਾਸਤੇ ਆਉਣਗੇ, ਬਿਜਲੀ ਵਿਭਾਗ ਦੇ ਜਦੋਂ ਵੀ ਲੋਕ ਇਹ ਵੈਰੀਫਿਕੇਸ਼ਨ ਕਰਨ ਆਉਣਗੇ, ਤਾਂ ਉਹਨਾਂ ਨੂੰ ਸਾਫ਼ ਦਿਖੇਗਾ ਕਿ ਦੋ ਰਸੋਈਆਂ ਨੇ ਇਸ ਬਿਲਡਿੰਗ ਦੇ ਵਿੱਚ ਜਿਹੜੇ ਦੋ ਪਰਿਵਾਰ ਰਹਿ ਰਹੇ ਨੇ। ਤਾਂ ਦੋਸਤੋ, ਇਸ ਕੰਡੀਸ਼ਨ ਦੇ ਵਿੱਚ ਆਪਾਂ ਵੈਰੀਫਾਈ ਕਰ ਸਕਦੇ ਹਾਂ, ਉਹ ਵੈਰੀਫਾਈ ਕਰ ਦੇਣਗੇ ਆਪਣੀ ਫਾਈਲ ਨੂੰ। ਤਾਂ ਦੂਜਾ ਕੁਝ ਕੀ ਦੇਖਣਾ ਹੋਵੇਗਾ ਦੋਸਤੋ, ਜੇ ਇੱਕ ਪਰਿਵਾਰ ਹੈ ਅਤੇ ਉਸਦੇ ਨਾਲ ਹੀ ਦੋਸਤੋ ਆਪਣੇ ਜਿਹੜੀ ਬਿਲਡਿੰਗ ਹੈ, ਠੀਕ ਹੈ ਜੀ, ਉਸ ਦੇ ਵਿੱਚ ਇੱਕ ਪਰਿਵਾਰ ਦਾ ਇੱਕ ਬਾਥਰੂਮ, ਯਾਨੀ ਦੋ ਪਰਿਵਾਰ ਰਹੇ ਨੇ ਅਤੇ ਦੋ ਬਾਥਰੂਮ ਹੋਣੇ ਜ਼ਰੂਰੀ ਨੇ। ਵੱਖ-ਵੱਖ ਇੱਕ ਬਿਲਡਿੰਗ ਦੇ ਵਿੱਚ ਦੋ ਬਾਥਰੂਮ ਹੋਣੇ ਜ਼ਰੂਰੀ ਨੇ, ਤਾਂ ਜੋ ਜਿਹੜੀ ਵੀ P S P C L ਦੀ ਜਿਹੜੀ ਟੀਮ ਆਏਗੀ ਉਸਨੂੰ ਇਹ ਲੱਗੇ, ਕਨਫਰਮੇਸ਼ਨ ਚੰਗੀ ਤਰ੍ਹਾਂ ਹੋ ਜਾਏ ਕਿ ਦੋ ਰਸੋਈਆਂ ਨੇ ਅਤੇ ਦੋ ਹੀ ਬਾਥਰੂਮ ਨੇ, ਠੀਕ ਹੈ ਜੀ। ਇਸ ਕੰਡੀਸ਼ਨ ਦੇ ਵਿੱਚ ਆਪਣੀ ਫਾਈਲ ਹੈ ਜਿਹੜੀ ਉਹ ਵੈਰੀਫਾਈ ਹੋਏਗੀ ਅਤੇ ਦੋ ਮੀਟਰ ਲਗਾਉਣ ਵਾਸਤੇ ਪਾਸ ਹੋ ਜਾਏਗੀ। ਤਾਂ ਹੁਣ ਜਿਹੜਾ ਤੁਹਾਨੂੰ ਸਭ ਤੋਂ ਜ਼ਰੂਰੀ ਕੰਮ ਇਹ ਦੇਖਣਾ ਹੈ ਕਿ ਜਿਹੜਾ ਇਹ ਆਪਣਾ ਬਿਲਡਿੰਗ ਹੈ, ਠੀਕ ਹੈ, ਅਤੇ ਇਹਦੇ ਵਿੱਚ ਪਹਿਲਾਂ ਇੱਕ ਮੀਟਰ ਲੱਗਾ ਹੋਇਆ ਹੈ। ਤਾਂ ਦੋਸਤੋ, ਹੁਣ ਹੋਏਗਾ ਕਿ ਜਿਹੜਾ ਇੱਕ ਮੀਟਰ ਇੱਕ ਪਰਿਵਾਰ ਦੇ ਨਾਂ 'ਤੇ ਹੋ ਜਾਏਗਾ, ਠੀਕ ਹੈ ਜੀ, ਦੂਸਰਾ ਜਿਹੜਾ ਅਪਲਾਈ ਕਰ ਸਕਦੇ ਹੋ ਤੁਸੀਂ। ਪਰ ਜੇ ਇਹ ਮੀਟਰ ਹੈ ਜਿਹੜਾ ਆਪਦੇ ਬਜ਼ੁਰਗਾਂ 'ਤੇ ਲੱਗਾ ਹੈ ਜਿਹੜੇ ਕਿ ਇਸ ਦੁਨੀਆ 'ਤੇ ਹੁਣ ਨਹੀਂ ਨੇ, ਅਤੇ ਉਹਨਾਂ ਦਾ ਹੱਕ ਬਣਦਾ ਹੈ ਕਿ ਇਹ ਜਿਹੜਾ ਆਪਣੇ ਨਾਂ 'ਤੇ ਟਰਾਂਸਫਰ ਕਰਵਾ ਲੈਣ, ਜਿਹੜੀ ਕਿ ਹੁਣ ਥੋੜ੍ਹੀ ਜਿਹੀ ਫੀਸ ਪੰਜਾਬ ਸਰਕਾਰ ਨੇ ਕੀਤੀ ਹੋਈ ਹੈ। ਅਤੇ ਦੂਸਰੀ ਕੰਡੀਸ਼ਨ ਵਿੱਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇ ਤੁਸੀਂ ਦੋ ਮੀਟਰ ਲਗਵਾ ਰਹੇ ਨੇ, ਠੀਕ ਹੈ ਜੀ, ਬਾਥਰੂਮ ਹੋ ਗਿਆ ਅਤੇ ਰਸੋਈ ਹੋ ਗਈ ਤੁਹਾਡੀ ਵੱਖ-ਵੱਖ ਨੇ, ਠੀਕ ਹੈ ਜੀ।
ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਹੁਣ ਆਪਣਾ ਜਿਹੜਾ ਰਾਸ਼ਨ ਕਾਰਡ ਹੈ, ਠੀਕ ਹੈ ਜੀ, ਰਾਸ਼ਨ ਕਾਰਡ ਵੀ ਜਿਹੜਾ ਉਹ ਪ੍ਰੂਫ ਵਜੋਂ ਪੇਸ਼ ਕਰਨਾ ਹੋਏਗਾ, ਠੀਕ ਹੈ ਜੀ, ਜਿਸ ਦੇ ਨਾਲ ਕਨਫਰਮੇਸ਼ਨ ਹੋ ਜਾਏਗਾ ਕਿ ਤੁਸੀਂ ਇੱਕ ਪਰਿਵਾਰ ਦੇ ਵਿੱਚ ਜਿਹੜੇ ਇੱਕ ਫੈਮਿਲੀ ਦੇ ਵਿੱਚ ਰਹਿ ਰਹੇ ਹੋ, ਪਰ ਤੁਹਾਡੇ ਵੱਖ-ਵੱਖ ਖਾਣ ਪੀਣ ਹੈ, ਠੀਕ ਹੈ ਜੀ, ਤੁਸੀਂ ਵੱਖ-ਵੱਖ ਹੋ, ਇੱਕ ਬਿਲਡਿੰਗ ਦੇ ਵਿੱਚ ਦੋ ਰਹਿ ਰਹੇ ਨੇ। ਕਈਆਂ ਦੀ ਕੰਡੀਸ਼ਨ ਦੇਖਣ ਨੂੰ ਮਿਲਦੀ ਹੈ ਕਿ ਉਹ ਪਰਿਵਾਰ ਵੱਖ-ਵੱਖ ਹੋ ਜਾਂਦਾ, ਇੱਕ ਦੇ ਇੱਕ ਮਕਾਨ ਦੇ ਵਿੱਚ ਹੀ ਦੋ ਦੋ ਜਿਹੜੇ ਕਿ ਪਰਿਵਾਰ ਵਸ ਰਹੇ ਨੇ, ਅਤੇ ਉਹਨਾਂ ਤੋਂ ਬਾਅਦ ਦੋਸਤੋ ਉਹਨਾਂ ਨੂੰ ਇਹ ਦਿੱਕਤ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਮੀਟਰ ਹੈ ਉਹ ਪੁਰਾਣਾ ਹੀ ਲੱਗਿਆ ਹੋਇਆ ਹੈ, ਤਾਂ ਕਿਸੇ ਵੀ ਕੰਡੀਸ਼ਨ ਦੇ ਵਿੱਚ ਉਹਨਾਂ ਦੇ ਦੂਸਰਾ ਮੀਟਰ ਨਹੀਂ ਲੱਗ ਰਿਹਾ। ਅਤੇ ਇਹ ਕੰਡੀਸ਼ਨਾਂ ਨੇ, ਜੇ ਕੁਛ ਉਹ ਫੁੱਲ ਫਿਲ ਕਰਦੇ ਨੇ ਤਾਂ ਦੋਸਤੋ ਉਹਨਾਂ ਦੇ ਘਰ ਦੇ ਵਿੱਚ ਦੋ ਮੀਟਰ ਲੱਗ ਜਾਣਗੇ। ਤਾਂ ਦੋਸਤੋ ਸਾਰਾ ਕੁਝ ਉਹਨਾਂ ਦਾ ਵੱਖ ਹੋਣਾ ਚਾਹੀਦਾ, ਜਿਵੇਂ ਕਿ ਤੁਸੀਂ ਨੋਟ ਕਰ ਲਿਆ, ਉਹਨਾਂ ਦੀ ਰਸੋਈ ਵੱਖ ਹੋਵੇ ਤਾਂ ਕਿ ਉਹ ਖਾਣਾ ਅਲੱਗ ਬਣਾਉਂਦੇ ਹੋਣ, ਠੀਕ ਹੈ ਜੀ, ਉਹਨਾਂ ਦਾ ਬਾਥਰੂਮ ਵੱਖ ਹੋਵੇ, ਅਲੱਗ-ਅਲੱਗ ਯੂਜ ਕਰਦੇ ਹੋਣ। ਅਤੇ ਸਭ ਤੋਂ ਜ਼ਰੂਰੀ ਹੈ ਜਿਹੜਾ ਰਾਸ਼ਨ ਕਾਰਡ ਹੈ, ਰਾਸ਼ਨ ਕਾਰਡ ਉਹਨਾਂ ਦਾ ਬਣਿਆ ਹੋਵੇ ਅਤੇ ਉਹ ਵੀ ਉਹਨਾਂ ਦੇ ਵਿੱਚ ਮੈਂਬਰ ਅਲੱਗ-ਅਲੱਗ ਹੋਣ, ਠੀਕ ਹੈ ਜੀ, ਵੱਖ-ਵੱਖ ਮੈਂਬਰ ਹੋਣ, ਇੱਕੋ ਹੀ ਰਾਸ਼ਨ ਕਾਰਡ ਦੇ ਵਿੱਚ ਸਾਰੇ ਜਿਹੜੇ ਕਿ ਮੈਂਬਰ ਨਹੀਂ ਹੋਣੇ ਚਾਹੀਦੇ ਨੇ। ਇਹ ਕੰਡੀਸ਼ਨਾਂ ਨੇ ਅਤੇ ਇਹ ਕੰਡੀਸ਼ਨਾਂ ਜੇ ਤੁਸੀਂ ਪੂਰੀਆਂ ਕਰਦੇ ਹੋ ਤਾਂ ਦੋਸਤੋ ਜਿਹੜਾ ਤੁਹਾਡੇ ਘਰ ਦੇ ਵਿੱਚ ਵੀ ਹੈ ਜਿਹੜਾ ਕਿ ਮੀਟਰ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਜਲਦ ਤੋਂ ਜਲਦ ਲਗਾ ਦਿੱਤਾ ਜਾਵੇਗਾ, ਜਿਹਦੀ ਕਿ ਨੱਬੇ ਦਿਨਾਂ ਦੀ ਮਿਆਦ ਹੁੰਦੀ ਹੈ। ਦੋਸਤੋ ਨੱਬੇ ਦਿਨਾਂ ਦੇ ਵਿੱਚ ਜੇ ਤੁਸੀਂ ਐਪਲੀਕੇਸ਼ਨ ਦਿੰਦੇ ਹੋ ਤਾਂ ਨੱਬੇ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰੇ ਮੀਟਰ ਲੱਗਣਾ ਚਾਹੀਦਾ ਨੇ, ਅਤੇ ਉਸ ਤੋਂ ਪਹਿਲਾਂ ਹੀ ਤਕਰੀਬਨ ਇਹ ਮਹੀਨੇ ਮਹੀਨੇ ਦੀ ਐਵਰੇਜ ਹੈ ਕਿ ਮਹੀਨੇ ਦੇ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਮੀਟਰ ਲਗਾ ਦਿੱਤਾ ਜਾਂਦਾ ਹੈ। ਤਾਂ ਦੋਸਤੋ ਜੇ ਤੁਸੀਂ ਕੁਛ ਹੋਰ ਵੀ ਆਪਣੇ ਚੈਨਲ ਤੋਂ ਪੁੱਛਣਾ ਚਾਹੁੰਦੇ ਹੋ ਅਤੇ ਦੋਸਤੋ ਇਸ ਵੀਡੀਓ ਵਿੱਚ ਨਹੀਂ ਦੱਸਿਆ ਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਜੋ ਅਸੀਂ ਆਪਣੀ ਇੱਕ ਨਵੀਂ ਵੀਡੀਓ ਬਣਾ ਦਈਏ ਜਿਸ ਦੇ ਨਾਲ ਤੁਹਾਨੂੰ ਅਪਡੇਟ ਹੋ ਸਕੇ ਕਿ ਕਿਹੜਾ ਕਿਹੜਾ ਕੰਮ ਜ਼ਰੂਰੀ ਹੈ ਤਾਂ ਜੋ ਤੁਹਾਡਾ ਅਲੱਗ ਤੋਂ ਮੀਟਰ ਲੱਗ ਸਕੇ। ਜੇ ਹੋਰ ਕੁਛ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਦੋਸਤੋ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਣਾ। ਧੰਨਵਾਦ ਜੀ।